ਅਹ ਕੀ ਨਾਮ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਗੋਪੀ, ਸਰਪੰਚ, ਬਲਾਕ ਪ੍ਰਧਾਨ, ਹਲਕਾ ਸਨੌਰ। ਅਤੇ ਮੈਂ ਆਪਣਾ ਦੱਸਣਾ ਵੀ ਚਾਹੁੰਦਾ ਵੀ ਮੈਂ ਸੱਤ ਪਿੰਡਾਂ ਦਾ ਇੰਚਾਰਜ ਹਾਂ। ਮੇਰੇ ਤੋਂ ਜਿਹੜੇ ਜਿਹੜੇ ਪਿੰਡ ਨੇ ਅਤੇ ਮੇਰੇ ਤੋਂ ਜਿਹੜੀਆਂ ਸਹਿਮਤੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਹੋਈਆਂ ਹਨ, ਉਹ ਸਭ ਤੋਂ ਪਹਿਲਾਂ ਤਾਂ ਐਮ ਐਲ ਏ ਸਾਹਿਬ ਦਾ ਪਿੰਡ ਜੋ ਪਠਾਨ ਮਾਜਰਾ, ਉੱਥੇ ਸਾਡੇ ਐਮ ਐਲ ਏ ਸਾਹਿਬ ਦੇ ਚਾਚਾ ਜੀ ਦੇ ਬੇਟਾ ਪ੍ਰਦੀਪ ਸਿੰਘ ਜੀ ਬਣੇ ਨੇ ਸਹਿਮਤੀ ਦੇ ਨਾਲ। ਅਤੇ ਸਾਡੇ ਜੋ ਨਾਲ ਪਿੰਡ ਹੈ ਆਨੰਦਗੜ੍ਹ, ਜੋ ਕਿ ਬਲਜਿੰਦਰ ਸਿੰਘ ਕਾਰਜਕਾਲ ਸਰਦਾਰ ਹਰਮੀਤ ਸਿੰਘ ਐਮ ਐਲ ਏ ਸਾਹਿਬ ਪਠਾਨ ਮਾਜਰਾ ਦੇ ਨਾਲ ਰਹਿੰਦੇ ਨੇ, ਪੀ ਏ ਸਾਹਿਬ, ਉਹਨਾਂ ਦੇ ਬ੍ਰਦਰ ਉੱਥੋਂ ਸੁਲ੍ਹਾ ਸੰਮਤੀ ਦੇ ਨਾਲ ਬਣੇ ਨੇ। ਅਤੇ ਬਾਕੀ ਪਿੰਡਾਂ ਦੇ ਵਿੱਚ ਵੀ ਅੱਜ ਦਾ ਦਿਨ ਹੈ, ਕੁਛ ਚਰਚਾ ਚੱਲ ਰਹੀਆਂ ਵੀ ਸਹਿਮਤੀਆਂ ਹੋ ਸਕਦੀਆਂ ਹਨ।
ਆਪਾਂ ਜੇ ਗੱਲ ਕਰੀਏ ਹਲਕਾ ਸਨੌਰ ਦੀ ਗੱਲ ਕਰੀਏ, ਕਿੰਨੇ ਕੁ ਪਿੰਡਾਂ ਦੇ ਵਿੱਚ ਆਪਾਂ ਅ, ਸੰਮਤੀਆਂ ਹੋ ਚੁੱਕੀਆਂ ਨੇ?
ਤਕਰੀਬਨ ਤਕਰੀਬਨ ਜਿਹੜਾ ਮੈਨੂੰ ਕੱਲ੍ਹ ਦਾ ਅੰਕੜਾ ਪਤਾ ਲੱਗਾ ਸੀ, ਉਹ ਸੱਤਰ ਤੋਂ ਪਝੱਤਰ ਪਿੰਡਾਂ ਦੇ ਲਗਭਗ ਅੰਕੜਾ ਦਾ ਪਤਾ ਲੱਗਾ ਸੀ। ਤਾਂ ਅੱਜ ਹੋ ਸਕਦਾ ਵੀ ਅੱਜ ਵੀ ਐਮ ਐਲ ਏ ਸਾਹਿਬ ਇਸੇ ਕੰਮ 'ਤੇ ਨੇ, ਉਹ ਉਮੀਦ ਹੈ ਵੀ ਵੱਧ ਤੋਂ ਵੱਧ ਅੱਜ ਵੀ ਹੋਣਗੀਆਂ।
ਆਪਾਂ ਜੇ ਗੱਲ ਕਰੀਏ ਕਿ ਜਦ ਜਿੱਥੇ ਸੰਮਤੀਆਂ ਹੋ ਰਹੀ ਸੀ, ਸੰਮਤੀਆਂ ਰਹਿ ਗਈਆਂ, ਕਿ ਕਿੰਨਾ ਕੁ ਅ, ਕਿੰਨੇ ਪਰਸੈਂਟ ਜਿਹੜੀ ਆ ਉਹ ਜੇ ਹੋ ਜਾਂ ਸੰਮਤੀਆਂ ਹੋਣਗੀਆਂ?
ਨਹੀਂ, ਉਹ ਤਾਂ ਅੰਕੜਾ ਅੱਜ ਦਾ ਪਾ ਕੇ ਹੀ ਕਲੀਅਰ ਹੋਏਗਾ। ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ, ਜੇ ਕੱਲ੍ਹ ਦਾ ਅੰਕੜੇ ਵੱਲ ਝਾਤ ਮਾਰੀਏ ਤਾਂ ਆਪਾਂ ਸੱਤਰ ਤੋਂ ਪਝੱਤਰ ਪਿੰਡਾਂ ਦੇ ਅੰਕੜੇ ਦੀ ਹੈ, ਅਤੇ ਜਿਹੜਾ ਅੱਜ ਵਾਲਾ ਅੰਕੜਾ ਪਾ ਕੇ ਤਾਂ ਤਕਰੀਬਨ ਤਕਰੀਬਨ ਸੌ ਦਾ ਟਾਰਗੇਟ ਲੱਗ ਹੀ ਜਾਏਗਾ। ਕੁਛ ਪਿੰਡ ਰਹਿ ਵੀ ਜਾਣਗੇ ਤਾਂ ਹੋ ਸਕਦਾ ਵੀ ਉਹਦੇ ਵਿੱਚ ਵੀ ਸਿਸਟਮ ਕੋਈ ਹੋਏ, ਹੈ ਨਾ, ਜਿਵੇਂ ਉਹ ਕਈ ਪਿੰਡਾਂ ਦੇ ਵਿੱਚ ਮੈਂਬਰ ਸਹਿਮਤੀ ਨਾਲ ਬਣ ਗਏ ਅਤੇ ਸਰਪੰਚ ਦੇ ਇਲੈਕਸ਼ਨ ਹੋ ਰਹੀ ਆ, ਠੀਕ ਹੈ, ਐਵੇਂ ਹੋ ਸਕਦਾ ਵੀ ਕੋਈ ਹੋਰ ਵੀ। ਮੈਂ ਕਹਿੰਦਾ ਇੱਕ ਹੋਰ ਸਿਸਟਮ ਮੈਂ ਸਰਕਾਰ ਅੱਗੇ ਪ੍ਰਸਤਾਵ ਵੀ ਰੱਖਣਾ ਚਾਹਾਂਗਾ, ਮੈਂ ਸਰਦਾਰ ਸਾਹਿਬ ਨੂੰ ਵੀ ਆਖਾਂਗਾ ਵੀ ਜੋ ਸਹਿਮਤੀਆਂ ਵਾਲਾ ਟਾਈਮ ਹੈ ਉਹਨੂੰ ਵਧਾਉਣਾ ਚਾਹੀਦਾ, ਵੀ ਸਹਿਮਤੀਆਂ 'ਤੇ ਆਪਾਂ ਜ਼ਿਆਦਾ ਟਾਈਮ ਦੇ ਪਾਈਏ, ਕਿਉਂਕਿ ਕਈ ਬੰਦਿਆਂ ਦੇ ਵਿੱਚ ਅਪਰੋਚ ਨਹੀਂ ਹੋਈ, ਗੱਲ ਨਹੀਂ ਹੋਈ ਕੋਈ। ਵਿੱਚ ਦੋ ਪਿੰਡ ਦੇ ਦੋ ਧੜੇ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਨੁਮਾਇੰਦਾ ਚਾਹੀਦਾ ਜਿਹੜਾ ਉਹਨਾਂ ਦੀ ਗੱਲ ਕਰਵਾ ਸਕੇ, ਤਾਂ ਹੋ ਸਕਦਾ ਵੀ ਉਹ ਚਾਂਸ ਹੋ ਕੇ ਜ਼ਿਆਦੀਆਂ ਸਹਿਮਤੀਆਂ ਹੋ ਸਕਣ।
ਆਹ ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਰਾਜਗੜ੍ਹ ਉਰਫ ਰਾਜਪੁਰਾ।
ਜੇ ਆਪਾਂ ਰਾਜਗੜ੍ਹ ਦੀ ਗੱਲ ਕਰੀਏ ਕਿ ਉੱਥੇ ਸਹਿਮਤੀ ਹੋਈ?
ਸਾਡੇ ਸਹਿਮਤੀ ਤਾਂ ਵੈਸੇ ਤਾਂ ਤਕਰੀਬਨ ਨੱਬੇ ਪਰਸੈਂਟ ਜਿਹੜੇ ਵੋਟਰ ਨੇ ਉਹਨਾਂ ਦੀ ਸਹਿਮਤੀ ਹੋ ਹੀ ਗਈ ਹੈ। ਚੰਦ ਲੋਕਾਂ ਦੀ ਉਹਨਾਂ ਵਿੱਚ ਕਿੰਤੂ ਪਰੰਤੂ ਕਰਨ ਕਰਕੇ ਉਹ ਪਿੰਡ ਸਹਿਮਤੀ ਤੋਂ ਵਾਂਝਾ ਰਹਿ ਗਿਆ।
ਤੇ ਜਿਹੜੇ ਹੋਰ ਪਿੰਡਾਂ ਨਾਲ ਦੇ ਜਿਹੜੇ ਪਿੰਡ ਹੈ, ਜੇ ਆਪਾਂ ਘੜਾਮ ਦੀ ਗੱਲ ਕਰੀਏ ਜਾਂ ਹੋਰ ਪਿੰਡਾਂ ਦੀ ਗੱਲ ਕਰੀਏ, ਤੇ ਉੱਥੇ ਸਹਿਮਤੀਆਂ ਕਿਉਂ ਨਹੀਂ ਹੋ ਪਾਈ ਜਿਹੜੇ ਬਾਕੀ ਦੇ ਪਿੰਡ ਰਹਿੰਦੇ?
ਘੜਾਮ ਸਹਿਮਤੀ ਹੋ ਗਈ ਹੈ, ਜੋ ਕਿ ਸਾਡੇ ਪੂਜਨੀਕ ਬਾਬਾ ਜੋ ਮੰਦਰ ਵਾਲੇ ਨੇ ਉਹਨਾਂ ਨੂੰ ਬਣਾ ਦਿੱਤਾ ਗਿਆ। ਬਾਕੀ ਜੋ ਮੈਂਬਰਾਂ ਦੀਆਂ ਮੈਂਬਰਾਂ ਦੀਆਂ ਵੀ ਕੁਛ ਸਹਿਮਤੀਆਂ ਹੋ ਗਈਆਂ ਨੇ, ਕੁਛ ਇਲੈਕਸ਼ਨ ਹੋ ਜਾਣਗੇ, ਠੀਕ ਜੀ। ਤਕਰੀਬਨ ਤਕਰੀਬਨ ਸਾਡੇ ਵਾਲੇ ਏਰੀਏ ਦੇ ਵਿੱਚ ਜੋ ਆਪਾਂ ਪਠਾਨ ਮਾਜਰਾ ਬੈਲਟ ਕਹਿ ਸਕਦੇ ਹਾਂ, ਇਹਦੇ ਵਿੱਚ ਸਹਿਮਤੀਆਂ ਹੈ ਨੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹ ਇੱਕ ਭਾਈਚਾਰਾ ਖਰਾਬ ਨਾ ਕਰੋ, ਭਰਾਈ ਭਾਈਚਾਰਾ ਆਪਣਾ ਕਾਇਮ ਰੱਖੋ। ਇਹ ਇਲੈਕਸ਼ਨ ਪੰਜ ਸਾਲਾਂ ਦੀ ਗੇਮ ਹੈ, ਇਹਦੇ ਵਿੱਚ ਇੱਕ ਨਾ ਇੱਕ ਨੇ ਤਾਂ ਬਣਨਾ। ਤਾਂ ਸਭ ਤੋਂ ਵੱਧ ਅਪੀਲ ਤਾਂ ਮੈਂ ਇਹੋ ਹੀ ਕਰਾਂਗਾ ਵੀ ਆਪਣੇ ਭਾਈਚਾਰੇ ਨੂੰ ਕਾਇਮ ਰੱਖੋ ਅਤੇ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਚ ਦੀ ਚੋਣ ਕੀਤੀ ਜਾਵੇ। ਇਹ ਮੈਂ ਅਪੀਲ ਲੋਕਾਂ ਨੂੰ ਕਰਾਂਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਹਰੇਕ ਜਾਣਾ ਇਹ ਅਪੀਲ ਨੂੰ ਪ੍ਰਵਾਨ ਕਰੋ।
ਸੰਮਤੀ ਦਾ ਤਾਂ ਇੱਦਾਂ ਜੀ, ਜੋ ਅੱਗੇ ਸਾਡੀ ਨੌਜਵਾਨ ਪੀੜ੍ਹੀ ਹੈ ਨਾ, ਅਸੀਂ ਹਿਸਾਬ ਲਾਇਆ ਵਿਚਰਦੇ ਹਾਂ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਇਹਦੇ ਵਿੱਚ ਕਰੇਜ ਹੈ ਕਿ ਅਸੀਂ ਪਿੰਡ ਦੇ ਵਿੱਚ ਨਾ ਸੰਮਤੀ ਕਰਾ ਕੇ ਹੀ ਪਿੰਡ ਦਾ ਵਿਕਾਸ ਕਰੀਏ। ਸਿਰਫ ਚੰਦ ਲੋਕ ਹੀ ਨੇ, ਹਰੇਕ ਪਿੰਡ 'ਚ ਹੁੰਦੇ ਨੇ ਦੋ ਚਾਰ ਜਿਹੜੇ ਕਿ ਇਸ ਚੀਜ਼ ਨੂੰ ਠੁਕਰਾਉਂਦੇ ਨੇ ਸੰਮਤੀ ਨੂੰ। ਔਰ ਸਾਡੇ ਅੱਜ ਦਾ ਆਖਰੀ ਟਾਈਮ ਹੈ ਪਰਚੇ ਚੁੱਕਣ ਦਾ, ਪਰ ਅਸੀਂ ਵੀ ਸਵੇਰ ਤੋਂ ਲੈ ਕੇ ਜ਼ੋਰ ਲਾ ਰਹੇ ਹਾਂ ਕਿ ਸੰਮਤੀ ਹੋ ਜਾਏ ਤਾਂ ਬੈਟਰ।
ਜਿਹਨਾਂ ਪਿੰਡਾਂ 'ਚ ਸੰਮਤੀ ਨਹੀਂ ਹੋਈ, ਜਿਹੜੇ ਪਿੰਡਾਂ 'ਚ ਇਲੈਕਸ਼ਨ ਲੜ ਰਹੇ, ਉਹਨਾਂ ਨੂੰ ਕੀ ਅਪੀਲ ਕਰਦੇ ਆਪਣੇ ਵੱਲੋਂ?
ਦੇਖੋ ਜੀ, ਉਹ ਚਲੋ ਇਲੈਕਸ਼ਨ ਵੀ ਹੋ ਜਾਣ, ਅਸੀਂ ਉਹ ਨਹੀਂ ਕਹਿੰਦੇ, ਪਰ ਇਲੈਕਸ਼ਨ ਵੀ ਸ਼ਾਂਤੀ ਨਾਲ ਹੋਣੇ ਚਾਹੀਦੇ ਨੇ, ਵੀ ਧੜ ਪਿੰਡ ਦੇ ਵਿੱਚ ਧੜੇਬਾਜ਼ੀ ਨਾ ਬਣਨ ਦਿਓ। ਜਿਹੜਾ ਇਹ ਨਾ ਕਾਂਗਰਸੀ, ਅਕਾਲੀ ਜਾਂ ਆਮ ਆਦਮੀ ਪਾਰਟੀ ਵੀ ਇੱਦਾਂ ਦੇ ਹੰਗਾਰੇ ਨਾ ਪਿੰਡ 'ਚ ਵੜਨ ਦਿਓ, ਵੀ ਪਿੰਡ ਨੂੰ ਇਕਜੁੱਟ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਵੀ ਕੰਮ ਕਰਨਾ ਨਾ ਪਿੰਡ ਦਾ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰੋ। ਵੀ ਇਹ ਨਾ ਕਹੋ ਜੇ ਕੋਈ ਬਣ ਰਿਹਾ ਜਾਂ ਮੈਂ ਖੜ੍ਹ ਰਿਹਾ, ਮੈਂ ਅਕਾਲੀਆਂ ਵੱਲੋਂ ਖੜ੍ਹ ਰਿਹਾ ਜਾਂ ਮੈਂ ਆਮ ਆਦਮੀ ਪਾਰਟੀ ਵੱਲੋਂ ਖੜ੍ਹ ਰਿਹਾ ਵਾਂ, ਇਹ ਚੀਜ਼ ਪਿੰਡ 'ਚ ਨਾ ਵੜਨ ਦਿਓ।